ਤੁਸੀਂ ਦੇਖ ਰਹੇ ਹੋ News Time Punjab, ਮੈਂ ਹਾਂ ਬਲਵਿੰਦਰ ਸਿੰਘ ਕਾਨਗੜਾ। ਅਸੀਂ ਖੜੇ ਹਾਂ ਸਬ ਡਿਵੀਜ਼ਨ ਪਾਤੜਾਂ ਦੇ ਪਿੰਡ ਢਾਬੀ ਗੁੱਜਰਾਂ ਦੇ ਵਿੱਚ, ਜਿੱਥੋਂ ਦੇ ਇੱਕ ਇਨਸਾਨ ਦੀ ਜਿਹੜੀ ਆ ਕਾਫੀ ਵੀਡੀਓ ਵਾਇਰਲ ਹੋ ਚੁੱਕੀ ਆ ਪਿਛਲੇ 3-4 ਦਿਨਾਂ ਤੋਂ। ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਜਿਹੜੀ ਕਿਸਾਨੀ ਅੰਦੋਲਨ ਦੇ ਵਿੱਚ ਪੁਲਿਸ ਕਾਰਵਾਈ ਹੋਈ ਹੈ, ਉਸ ਦੌਰਾਨ ਜਿਹੜੇ ਉਹ ਲੱਡੂ ਵੰਡਣ ਦੀ ਆ ਜਿਹੜੀ ਵੀਡੀਓ ਕਾਫੀ ਵਾਇਰਲ ਹੋ ਚੁੱਕੀ ਆ, ਤਾਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਵੀ ਇਹ ਮਾਮਲਾ ਕੀ ਸੀਗਾ। ਸਾਡੇ ਨਾਲ ਖੜੇ ਆ ਨਾ ਬਿੰਦਰ ਗੋਰਸੀ ਢਾਬੀ ਗੁੱਜਰਾਂ ਤੋਂ। ਬਿੰਦਰ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਵੀ ਜਿਹੜੀ ਤੁਹਾਡੀ ਇਹ ਵੀਡੀਓ ਵਾਇਰਲ ਕੀਤੀ ਗਈ ਆ, ਇੰਨੀ ਲੋਕਾਂ ਨੇ ਦੇਖੀ ਆ, ਉਹਦੇ ਵਿੱਚ ਕਮੈਂਟ ਵੀ ਬਹੁਤ ਤਰ੍ਹਾਂ ਦੇ ਹੋਏ ਆ, ਤਾਂ ਉਹ ਜਿਹੜੀ ਲੱਡੂ ਵੰਡਣ ਦੀ ਵੀਡੀਓ ਆ ਤੁਹਾਡੀ, ਉਹ ਕਿਸ ਤਰ੍ਹਾਂ ਦੀ ਉਹ ਕਹਾਣੀ ਆ? ਉਹ ਲੱਡੂ ਤੁਹਾਡੇ ਵੰਡੇ ਗਏ ਸੀਗੇ, ਉਹ ਖੁਸ਼ੀ ਦੇ ਵਿੱਚ ਵੰਡੇ ਗਏ ਸੀ ਜਾਂ ਕੀ ਚੱਕਰ ਸੀਗਾ ਉਹਦੇ ਨਾਲ?
ਨਹੀਂ ਸਰ, ਉਸ ਦਿਨ ਖੁਸ਼ੀ ਤਾਂ ਕਾਹਦੀ ਸੀ ਜੀ, ਕਿਸਾਨਾਂ ਨਾਲ ਬਹੁਤ ਜ਼ੁਲਮ ਹੋਇਆ। ਜੇ ਪਿਆਰ ਨਾਲ ਠਾਂਦੇ ਫਿਰ ਤਾਂ ਖੁਸ਼ੀ ਸੀਗੀ। ਉਹ ਕਿਸੇ ਨੇ ਉਕਸਾਤਾ ਮੈਨੂੰ, ਕਹਿੰਦਾ ਵੀ ਤੁਹਾਡੇ ਖੇਤਾਂ ਦਾ ਤੁਸੀਂ ਇੰਨੇ ਦਿਨਾਂ ਤੋਂ ਤੰਗ ਹੋ ਰਹੇ ਸੀ, ਰਸਤਾ ਖੁੱਲ੍ਹਾ ਹੈ, ਥੋੜਾ ਜਿਹਾ ਮੂੰਹ ਮਿੱਠਾ ਕਰਾਓ। ਕਿਸੇ ਸ਼ਰਾਰਤੀ ਅਨਸਰ ਨੇ।
ਅੱਛਾ।
ਤੇ ਅੱਗੇ ਪੱਤਰਕਾਰ ਸਾਹਿਬਾਨ ਖੜੇ ਸੀ, ਉਹਨਾਂ ਨੇ ਪੁੱਛ ਲਿਆ ਵੀ ਕਿਵੇਂ ਮਹਿਸੂਸ ਕਰ ਰਹੇ ਹੋ? ਮੈਂ ਕਿਸਾਨਾਂ ਦੇ ਬਾਰੇ ਇੱਕ ਵੀ ਸ਼ਬਦ ਨਹੀਂ ਕਿਹਾ। ਇਕੱਲਾ ਸਾਡੇ ਪਿੰਡ ਤੋਂ ਇੱਕ ਮੈਂ ਸੀ, ਇੱਕ ਰਜਿੰਦਰ ਫੌਜੀ, ਜਿਹੜੇ ਕਿਸਾਨਾਂ ਨਾਲ ਸ਼ੁਰੂ ਤੋਂ 13 ਮਹੀਨੇ ਤੋਂ ਖੜੇ ਸੀਗੇ ਜੀ। ਮੈਂ ਸਾਰੀਆਂ ਮੋਟਰਾਂ ਦਿੱਤੀਆਂ ਹੋਈਆਂ ਸੀ, ਸਾਰਾ ਉਹਨਾਂ ਨਾਲ ਖੜਿਆ ਜੀ। ਆਪਣਾ ਭੁੱਖ ਹੜਤਾਲ ਤੇ ਬੈਠਿਆ, ਸਾਰਿਆਂ ਨੂੰ ਪਤਾ ਜੀ।
ਆ ਜਿੱਦਣ ਮਰਜੀਵੜਿਆਂ ਦਾ ਜਥਾ ਭੁੱਖ ਹੜਤਾਲ ਦੇ ਵਿੱਚ ਬੈਠਾ, ਤੁਸੀਂ ਪਰ ਹੈਰਾਨੀ ਦੀ ਗੱਲ ਉਹ ਉਦੋਂ ਹੋਈ ਨਾ ਜਦੋਂ ਲੋਕਾਂ ਨੂੰ ਦੇਖਿਆ ਵੀ ਇਹ ਇਨਸਾਨ ਪਹਿਲਾਂ ਤਾਂ ਅੰਦੋਲਨ ਦੇ ਵਿੱਚ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਸੀਗਾ, ਤੇ ਅੱਜ ਇਹ ਅੰਦੋਲਨ ਤੇ ਕਾਰਵਾਈ ਹੋ ਗਈ ਆ ਪੁਲਿਸ ਦੀ, ਤਾਂ ਅੱਜ ਇਹ ਲੱਡੂ ਵੰਡ ਰਿਹਾ।
ਉਹਦੇ ਵਿੱਚ ਮੈਂ ਬੈਠਾ, ਮੇਰੀ ਫੋਟੋ ਆ ਜੀ। ਲੱਡੂ ਦਾ ਮਤਲਬ ਕਿਸੇ ਨੇ ਉਕਸਾਤਾ ਜੀ, ਮਤਲਬ ਮੈਨੂੰ ਇਹ ਗੱਲ ਦਾ ਨਹੀਂ ਪਤਾ ਸੀ, ਕਿਸੇ ਨੇ ਯੂਟਿਊਬਰ ਨੇ ਬਣਾਉਣ ਵਾਸਤੇ ਜੀ, ਆਪਦੇ ਵਿਊ ਲੈਣ ਵਾਸਤੇ। ਇਹ ਮਤਲਬ ਉਹਨੇ ਉਕਸਾਤਾ, ਮੈਂ ਥੋੜਾ ਜਿਹਾ ਭਾਵੁਕ ਹੋ ਗਿਆ ਜੀ। ਮਤਲਬ ਮੇਰੀ ਗੱਡੀ ਜੀ, ਮੈਂ ਜਿਹੜੀ ਕਿਸਾਨਾਂ ਨੂੰ ਦਿੱਤੀ ਸੀਗੀ ਜੀ, ਉਹ ਮਤਲਬ
ਤੁਹਾਡੇ ਕਹਿਣ ਦਾ ਮਤਲਬ ਵੀ ਕਿਸਾਨਾਂ ਦੇ ਖਿਲਾਫ ਬੋਲਣ ਲਈ ਤੁਹਾਡੇ ਆਪਣਾ ਮਾਹੌਲ ਪੈਦਾ ਕੀਤਾ ਗਿਆ ਉਸ ਨੂੰ।
ਸ਼ਹੀਦ ਹੋਇਆ ਮੁੰਡਾ ਸ਼ੁਭਕਰਨ ਜੀ। ਜੀ। ਉਦੋਂ ਇੱਕ ਅਬੋਹਰ ਦਾ ਬੰਦਾ ਚੱਕਿਆ ਗਿਆ ਸੀ ਹਰਿਆਣਾ ਪੁਲਿਸ ਨੇ ਜੀਂਦ। ਮੈਂ ਉਹਨਾਂ ਨੂੰ ਦੋ ਵਾਰੀ ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਨੂੰ ਲੈ ਕੇ ਮੁਲਾਕਾਤ ਵਾਸਤੇ ਆਪਣੀ ਗੱਡੀ ਲੈ ਕੇ ਗਿਆ, ਉਹਨਾਂ ਨੂੰ ਮੁਲਾਕਾਤ ਕਰਾ ਕੇ ਲਿਆ।
ਠੀਕ ਹੈ।
ਖਨੌਰੀ ਛੱਡ ਕੇ ਆਣੇ, ਹੋਰ ਕਿਤੇ ਸਭ ਨੂੰ ਪੁੱਛ ਸਕਦੇ ਹੋ ਤੁਸੀਂ, ਸਾਰੇ ਜਥੇਬੰਦੀਆਂ ਨਾਲ ਵਧੀਆ ਤਾਲਮੇਲ ਹੈ ਜੀ। ਮੈਂ ਧਮਤਾਨ ਸਾਹਿਬ ਘੱਟੋ ਘੱਟ 20 ਗੇੜੇ ਮਰਾਏ ਹੋਣੇ ਜੀ। ਦੱਸਿਆ ਲੋਕਾਂ ਨੂੰ ਵੀ ਇੱਥੇ ਧਾਰਮਿਕ ਪਲੇਸ ਆ, ਤੁਸੀਂ ਮੇਰੀ ਗੱਡੀ ਲੈ ਜਾਇਆ ਕਰੋ। ਮੈਂ ਆਪ
ਅੰਦੋਲਨ ਦੇ ਵਿੱਚ ਜਿਹੜੇ ਹਿੱਸਾ ਲੈ ਰਹੇ ਸੀਗੇ ਕਿਸਾਨ, ਉਹਨਾਂ ਨੂੰ ਲੈ ਕੇ ਜਾਂਦੇ ਰਹੇ ਹੋ?
ਸਾਰੀ ਜਥੇਬੰਦੀਆਂ ਦੇ ਉੱਥੇ ਬੈਠੇ ਹੁੰਦੇ ਜੀ, ਸਰਦਾਰ ਕੋਟ ਬੁੱਢਾ ਜੀ, ਫੂਲ ਜੀ, ਆਪਣਾ ਸਾਰਿਆਂ ਨੂੰ ਪਤਾ ਜੀ, ਰਾਜ ਹੋਰਾਂ ਨੂੰ ਸਾਰਿਆਂ ਨੂੰ।
ਠੀਕ ਹੈ।
ਹਾਂਜੀ।
ਵੀ ਤੁਹਾਡਾ ਅੰਦੋਲਨ ਦੇ ਵਿੱਚ ਯੋਗਦਾਨ ਰਿਹਾ?
ਪੂਰਾ, ਹਾਂ ਜੀ, ਹਰ ਟਾਈਮ।
ਦੇਖੋ, ਹੈਰਾਨੀ ਦੀ ਗੱਲ ਤਾਂ ਹੀ ਜ਼ਿਆਦਾਤਰ ਹੋਈ ਆ, ਲੋਕਾਂ ਨੇ ਵੀਡੀਓ ਵੀ ਵਾਇਰਲ ਤਾਂ ਹੀ ਕੀਤੀ ਹੈ ਵੀ ਤੁਸੀਂ ਇੱਕ ਪਾਸੇ ਤਾਂ ਅੰਦੋਲਨ ਦੇ ਹੱਕ ਦੇ ਵਿੱਚ ਆਪਣੇ ਆਪ ਨੂੰ ਜਤਾਉਂਦੇ ਰਹੇ ਆ, ਤਾਂ ਦੂਜੇ ਪਾਸੇ ਪੁਲਿਸ ਦੀ ਕਾਰਵਾਈ ਹੋਣ ਸਾਰ ਤੁਸੀਂ ਲੱਡੂ ਵੰਡਣ ਦੀ ਆ ਜਿਹੜੀ ਉਹ ਕੋਸ਼ਿਸ਼ ਕੀਤੀ ਗਈ ਹੈ।
ਲੱਡੂ ਵੰਡਣ ਦੇ ਟਾਈਮ ਮੈਂ ਕਿਸੇ ਕੋਈ ਕਿਸਾਨਾਂ ਬਾਰੇ ਉਹ ਨਹੀਂ ਕਿਹਾ ਜੀ, ਥੋੜਾ ਜਿਹਾ ਬਸ ਭਾਵੁਕ ਹੋ ਗਿਆ ਜੀ, ਜੇ ਮਤਲਬ ਉਹ ਕਿਸੇ ਨੇ ਉਕਸਾਤਾ ਜੀ। ਹੋਰ ਕੋਈ ਲੱਡੂ ਵੰਡੇ ਨਹੀਂ ਅਸੀਂ। ਵੀਡੀਓ ਵੀ ਬਣੀ ਆ, ਲੱਡੂ ਇਦਾਂ ਹੀ ਪਏ ਸੀ, ਕੋਈ ਵੰਡੇ ਨਹੀਂ ਜੀ। ਸਰਦਾਰ ਡੱਲੇਵਾਲ ਜੀ ਮੇਰੀ ਮੋਟਰ ਤੇ ਬੈਠੇ, ਆਪਣਾ ਸ਼ੁਰੂ ਚ ਉੱਥੇ ਹੀ ਦਫ਼ਤਰ ਸੀ ਉਹਨਾਂ ਦਾ ਜੀ। ਕਾਕਾ ਕੋਟੜਾ ਜੀ ਉੱਥੇ ਹੀ ਰਹੇ 6 ਮਹੀਨੇ, ਤੇ ਆਪਣਾ ਸਰਦਾਰ ਕੋਟਬੁੱਢਾ ਜੀ, ਸਰਜੀਤ ਫੂਲ ਜੀ, ਅਭਿਮਨੂ ਜੀ, ਹੋਰ ਵੀ ਜਿਹੜੇ ਲੀਡਰ ਸੀਗੇ ਜੀ, ਸਾਰਿਆਂ ਨਾਲ ਮੇਰੇ ਵਧੀਆ ਪਰਸਨਲ ਰਿਲੇਸ਼ਨ ਸੀ। ਕੋਈ ਮੇਰੇ ਬਾਰੇ ਉਹਨਾਂ ਨੂੰ ਪੁੱਛ ਸਕਦਾ ਵੀ ਜੇ ਮੇਰਾ ਕੋਈ ਮਨ 'ਚ ਭਾਵਨਾ ਹੋਵੇ ਜੀ। ਸਾਰੇ ਮੇਰੇ ਬਾਰੇ ਪਰਸਨਲ ਜਾਣਦੇ ਨੇ। ਮੈਂ ਉਹਨਾਂ ਤੋਂ ਵੀ ਹੱਥ ਜੋੜ ਕੇ ਮਾਫੀ ਮੰਗਦਾ, ਉਹਨਾਂ ਦੇ ਦਿਲਾਂ ਨੂੰ ਵੀ ਠੇਸ ਪਹੁੰਚੀ ਹੋਵੇ ਇਹ ਵੀਡੀਓ ਦੇਖ ਕੇ ਜਿਸ ਨੇ ਅਨਸਰ ਨੇ ਪਾਈ ਹੈ ਇਹ। ਫਿਰ ਵੀ ਚਲੋ ਜੇ ਕੋਈ ਵੀ ਉਹਨਾਂ ਤੋਂ ਵੀ ਮਾਫੀ ਮੰਗਦਾ, ਸੰਗਤਾਂ ਤੋਂ ਵੀ ਮਾਫੀ ਮੰਗਦਾ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਜਿਹੜੀ ਪੁਲਿਸ ਕਾਰਵਾਈ ਕਿਸਾਨੀ ਅੰਦੋਲਨ ਦੇ ਦੌਰਾਨ ਹੋਈ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਵੱਲੋਂ ਆ ਜਿਹੜੀ ਉਹ ਲੱਡੂ ਵੰਡਣ ਦੀ ਆ ਜਿਹੜੀ ਉਹ ਵੀਡੀਓ ਸੀਗੀ ਜਿਹੜੀ ਉਹ ਕਾਫੀ ਵਾਇਰਲ ਕੀਤੀ ਗਈ ਆ ਲੋਕਾਂ ਵੱਲੋਂ। ਤਾਂ ਇਹਨਾਂ ਦਾ ਇਸ ਗੱਲ ਦੇ ਵਿੱਚ ਜਿਹੜਾ ਸਪਸ਼ਟੀਕਰਨ ਦਿੱਤਾ ਜਾ ਰਿਹਾ ਕਿ ਮੈਨੂੰ ਕੁਝ ਲੋਕਾਂ ਵੱਲੋਂ ਉਕਸਾ ਕੇ ਆ ਜਿਹੜਾ ਉਹੋ ਜਿਹਾ ਮਾਹੌਲ ਪੈਦਾ ਕਰ ਦਿੱਤਾ ਗਿਆ ਸੀਗਾ ਕਿ ਉਸ